ਆਏ ਕੀ ਕਹਿੰਦੇ ਆ ਗੋਡੇ, ਫਿਰ ਲਾਉਨੇ ਆ ਮੱਥਾ, ਕੋਈ ਨਾ ਦੇਖਦੇ ਹੁਣ। ਜਾਣਾ ਤਾਂ ਹੈਗੇ ਜਦੋਂ ਐਡਾ ਵੱਡਾ ਪੰਗਾ ਲਿਆ ਵਾ, ਐ ਰਾਹ 'ਚੋਂ ਤਾਂ ਨਹੀਂ ਮੁੜਦੇ ਆਪਾਂ। ਹੁਣ ਤਾਂ ਐ ਆ ਵੀ ਸਾਈਕਲ 'ਚ ਕੋਈ ਬੈਟਰੀ ਬੂਟਰੀ ਹੋਵੇ ਤੇ ਰੇਸ ਦਈਏ ਤੇ ਖਿੱਚ ਦਈਏ ਸਿੱਧਾ ਸੋਲਨ ਨੂੰ। ਹੋਟਲ ਬਣਿਆ ਹੋਇਆ ਉੱਪਰ ਸਿਰੇ ਤੇ ਟੀਸੀ ਤੇ ਜਾ ਕੇ। ਸੇਬ ਤਾਂ ਕਹਿੰਦੇ ਡਾਕਟਰ ਦੱਸਦੇ ਹੁੰਦੇ ਨੇ ਵੀ ਸੇਬ ਖਾਣਾ, ਉਹ ਤਾਂ ਭਾਈ ਜੇ ਨਾ ਘਰੇ ਲੈ ਜਾਂਦੇ, ਉਹ ਤੇਰਾ ਨਹੀਂ ਇਹ, ਉਹ ਬਿਮਾਰ ਆ ਦੂਜਾ ਬੰਦਾ, ਉਹਦੇ ਉਹਦੇ ਵਾਸਤੇ ਆ ਇਹ। ਸਮਾਂ ਸਵੇਰ ਦਾ ਹੋ ਚੁੱਕਿਆ ਜੀ ਸਾਢੇ ਕੁ ਸੱਤ ਤਕਰੀਬਨ, ਤੇ ਆਪਾਂ ਆਹ ਮੰਦਿਰ 'ਚ ਇੱਥੇ ਠਹਿਰੇ ਸੀ ਤੇ ਆਹ ਰੋਡ ਸੀਗਾ ਜਿਹੜਾ ਇਧਰੋਂ ਜੀਰਕਪੁਰ ਪੰਜੌਰ ਤੋਂ ਬਾਈਪਾਸ ਪੈਂਦਾ, ਤੇ ਸਾਹਮਣੇ ਪਰਵਾਣੂ ਦਿਖ ਰਿਹਾ ਤੁਹਾਨੂੰ, ਇੱਕ ਹੋਟਲ ਦਿਖਾਵਾਂਗੇ ਉੱਪਰ ਬਣਿਆ ਹੋਇਆ, ਰੋਪਵੇ ਜਾਂਦੀ ਹੈ ਉੱਥੇ। ਤੇ ਇਹ ਮੰਦਿਰ 'ਚ ਆਪਣੀ ਰਾਤ ਜੀ ਇੱਥੇ ਟਿਕਾਣਾ ਸੀਗਾ, ਗੁੱਗਾ ਮਾੜੀ ਇਹ ਮੰਦਿਰ ਸੀਗਾ। ਤੇ ਉਹ ਸਾਹਮਣੇ ਗੁਰਵਿੰਦਰ ਸਿੰਘ ਪਰਨਾ ਬੰਨੀ ਜਾਂਦਾ, ਰੈਡੀ ਹੋਈ ਜਾਂਦਾ, ਤੇ ਉਹ ਆਪਣਾ ਟੈਂਟ ਆ। ਤੇ ਪਾਵਰ ਬੈਂਕ ਹੁਣ ਸਵੇਰੇ ਉੱਠ ਕੇ ਚਾਰਜ ਲਾਇਆ ਆਪਾਂ, ਰਾਤ ਫਿਰ ਭੁੱਲ ਭਾਲੀ ਗਿਆ, ਉਹ ਮਗਰ ਪਲੱਗ ਹੈਗਾ ਸੀ। ਤੇ ਬੈਗ ਬਸ ਰੈਡੀ ਨੇ, ਖੰਡਾਹਰ ਜਿਹਾ ਖਿੰਡਿਆ ਪਿਆ। ਸਲੀਪਿੰਗ ਬੈਗ ਮੈਂ ਤਾਂ ਫਿਰ ਰਾਤ ਕੱਢ ਹੀ ਲਿਆ ਸੀਗਾ। ਤੇ ਇਹ ਦੋ ਬੰਦਿਆਂ ਵਾਲਾ ਟੈਂਟ ਛੋਟਾ ਵਾ ਯਾਰ, ਦੋ ਬੰਦਿਆਂ ਵਾਸਤੇ ਨਾ ਤਿੰਨ ਵਾਲਾ ਸਹੀ ਰਹਿੰਦਾ ਵਾ। ਤੇ ਰਾਤ ਦੇਖੋ ਤੁਸੀਂ ਆਲੇ ਦੁਆਲੇ ਕਿਵੇਂ ਸਮਾਨ ਰੱਖਿਆ ਹੋਊਗਾ ਤੇ ਕਿਵੇਂ ਅਸੀਂ ਪਏ ਹੋਵਾਂਗੇ। ਤੇ ਹਜੇ ਵਿੱਚ ਗਾਹ ਜਿਹਾ ਪਿਆ ਪਿਆ, ਕਰਦੇ ਆ ਸੈਟਿੰਗ ਸੂਟਿੰਗ, ਚਾਹ ਚੂ ਪੀਂਦੇ ਆ। ਰਾਤ ਬਦਾਮ ਵੀ ਭਿਉਣੇ ਭੁੱਲ ਗਏ। ਚਾਹ ਚੂ ਪੀ ਕੇ ਫਿਰ ਸਮਾਨ ਪੈਕ ਕਰਕੇ ਬਾਅਦ ਚ ਕਰਦੇ ਆ ਗੱਲਬਾਤ ਬਾਕੀ। ਹਾਂਜੀ, ਵੀਡੀਓ ਦੇਖ ਰਹੇ ਜੀ ਸਾਰੇ ਹੀ ਭੈਣਾਂ ਭਰਾਵਾਂ, ਦੋਸਤਾਂ, ਮਿੱਤਰਾਂ, ਬਜ਼ੁਰਗਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪੰਜੌਰ ਬਾਈਪਾਸ ਨੇੜੇ ਪਰਵਾਣੂ ਤੋਂ। ਆਵਾਜ਼ ਬਹੁਤ ਆ ਰਹੀ ਹੈ, ਚੱਲ ਕੋਈ ਨਾ। ਤੇ ਰੈਡੀ ਆਪਾਂ ਤਕਰੀਬਨ ਜੀ ਸਾਰਾ ਕੁਝ, ਬਸ ਸਮਾਨ ਸਮੂਨ ਕਰਦੇ ਆ, ਪਰਨਾ ਬੰਨ੍ਹਦੇ ਆ। ਇੱਕ ਆਹ ਚੀਜ਼ ਆਪਾਂ ਬਣਾਈ ਸੀਗੀ, ਇਹ ਨਾ ਖੰਜੂਰਾਂ ਦਾ ਪੇਸਟ ਲਾ ਕੇ ਉਹਦੇ ਵਿੱਚ ਖਸਖਸ ਭੁੰਨ ਕੇ, ਡਰਾਈ ਫਰੂਟ, ਘਿਓ ਦੋ ਚਮਚੇ ਫਰਾਈ ਪੈਨ 'ਚ ਨਾ, ਉਹਦਾ ਮਤਲਬ ਕਿ ਪਿੰਨੀਆਂ ਬਣਾ ਕੇ ਉੱਪਰ ਖਸਖਸ ਪਾ ਲਈ, ਜਿਵੇਂ ਇੱਕ ਪ੍ਰੋਟੀਨ ਬਾਰ ਹੁੰਦਾ ਵਾ ਗੁਰਵਿੰਦਰ, ਉਹ ਚੀਜ਼ ਬਣ ਗਈ।
ਹੂੰ ਜਮਾਂ ਬਹੁਤ ਟੇਸਟੀ ਆ।
ਜਿਵੇਂ ਆਪਾਂ ਚਾਕਲੇਟ ਜੀ ਲੈਂਦੇ ਹੁੰਦੇ ਆ, ਉਹ ਚੀਜ਼ ਆ, ਇਹਦੇ ਵਿੱਚ ਪੂਰਾ ਸਮਾਨ ਪਾਇਆ ਹੋਇਆ ਵਾ। ਘੈਂਟ ਗੱਲਬਾਤ ਬਣੀ ਆ। ਤੇ ਚਾਰ ਚਾਰ ਖਾ ਲਏ ਬਦਾਮ ਤੇ ਪੀਂਦੇ ਆ ਚਾਹ, ਤੇ ਬਾਕੀ ਗੱਲਬਾਤ ਆਪਾਂ ਅੱਗੇ ਕਰਦੇ ਆ। ਤੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਹੁਣੇ ਹੀ ਕਰ ਲਿਓ। ਸਫ਼ਰ ਨਾਲ ਜੁੜੇ ਰਹੋ ਜੀ ਅੱਜ ਦੇ ਨਾਲ। ਤੇ ਆਪਾਂ ਹੁਣ ਇੱਥੋਂ ਜੀ ਚਾਲੇ ਪਾਉਣ ਲੱਗੇ ਆ, ਛੱਡਣ ਲੱਗੇ ਆ ਇੱਥੋਂ ਮੰਦਿਰ ਜਿੱਥੇ ਆਪਾਂ ਠਹਿਰ ਕੀਤੀ ਸੀਗੀ। ਤੇ ਵੀਰਾਂ ਭਾਈਆਂ ਦਾ, ਸਾਰੀ ਕਮੇਟੀ ਦਾ, ਮੰਦਿਰ ਦੀ ਦਾ ਜੀ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਰਾਤ ਦਾ ਇੱਥੇ ਆਪਾਂ ਨੂੰ ਟਿਕਾਣਾ ਦਿੱਤਾ। ਤੇ ਚਾਹ ਛਕਦੇ ਹਾਂ ਆਪਾਂ ਜਾ ਕੇ ਜੀ, ਤੇ ਮਾੜਾ ਮੋਟਾ ਖਾ ਲਿਆ ਸੀਗਾ ਹਲਕਾ ਫੁਲਕਾ ਸਵੇਰੇ, ਤੇ ਛੋਲੇ ਛਾਲੇ ਚੱਬਦੇ ਹਾਂ ਅੱਗੇ ਜਾ ਕੇ। ਬਾਕੀ ਫਿਰ ਅੱਗੇ ਦੇਖਦੇ ਹਾਂ ਆਪਾਂ ਅੱਜ ਸੋਲਨ ਪਹੁੰਚਦੇ ਹਾਂ ਜਾਂ ਫਿਰ ਸ਼ਿਮਲੇ ਪਹੁੰਚਦੇ ਹਾਂ।
ਆਪਾਂ ਆਪਣੇ ਟਿਕਾਣੇ ਤੋਂ ਤਕਰੀਬਨ ਪੰਜ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਇੱਥੇ ਇੱਕ ਢਾਬੇ ਤੇ ਰੁਕੇ ਆ। ਆਹ ਢਾਬਾ ਵਾ ਜੀ, ਕਮਲ ਢਾਬੇ ਤੇ। ਤੇ ਪਹਿਲਾਂ ਸਲਾਹ ਸੀ ਵੀ ਪਰੌਂਠੇ ਨਾ ਖਾਦੇ ਜਾਣ, ਵੀ ਫਿਰ ਜ਼ੋਰ ਥੋੜਾ ਲੱਗਣਾ ਨਹੀਂ ਹੈਗਾ ਨਾ, ਫਿਰ ਸਾਹ ਜਿਹਾ ਪਤਾ ਨਹੀਂ ਚੜੀ ਜਾਂਦਾ। ਤਾਂ ਫਿਰ ਆਪਾਂ ਆਂਟੀ ਨੂੰ ਕਹਤਾ ਵੀ ਘਿਓ ਨਹੀਂ ਲਾਉਣਾ ਹੈਗਾ, ਮਤਲਬ ਕਿ ਜਮੇ ਨਾ ਮਾਤਰ ਘਿਓ ਲਾਉਣਾ। ਆਲੂ ਵਾਲਾ ਪਰੌਂਠਾ ਛਕਿਆ ਇੱਕ ਇੱਕ। ਤੇ ਬਾਈ ਹੁਣੀ ਇੱਥੇ ਇੱਕ ਹੋਰ ਮਿਲ ਗਏ, ਉਹ ਸੇਬਾਂ ਦਾ ਉਹਨਾਂ ਦਾ ਉਹ ਆ ਬਾਗ ਆ ਇੱਥੇ ਨਾਰਕੰਡੇ, ਸ਼ਿਮਲੇ ਤੋਂ ਅੱਗੇ ਅੱਸੀ ਕਿਲੋਮੀਟਰ ਉਦੋਂ ਅੱਗੇ। ਉਹ ਬਾਈ ਕਹਿੰਦਾ ਜੇ ਉਧਰਲਾ ਰੂਟ ਆ ਤਾਂ ਸਾਡੇ ਨਾਲ ਹੀ ਚੱਲੋ। ਤੇ ਫਿਰ ਆ ਅੱਜ ਦਾ ਜਿਹੜਾ ਸਵੇਰ ਦਾ ਬ੍ਰੇਕਫਾਸਟ ਸੀ ਇਹ ਉਹਨਾਂ ਵੱਲੋਂ ਹੋਇਆ ਬਾਈ, ਬਾਈ ਰਾਜੂ ਵੱਲੋਂ। ਤੇ ਨੰਬਰ ਨੰਬਰ ਬਾਈ ਆਪਾਂ ਨੂੰ ਦੇ ਗਏ ਤੇ ਵੀ ਜੇ ਉਧਰਲਾ ਟੂਰ ਹੋਇਆ ਨਾਰਕੰਡੇ ਦਾ, ਸਪੀਤੀ ਦਾ ਕਦੇ, ਤਾਂ ਜ਼ਰੂਰ ਦਰਸ਼ਨ ਦਿਓ। ਬਾਈ ਹੁਣੀ ਲੁਧਿਆਣੇ ਵੀ ਆਉਂਦੇ ਹੁੰਦੇ ਨੇ। ਤੇ ਇਹ ਆਪਣੇ ਭੈਣ ਕੋਲੋਂ, ਦੀਦੀ ਕੋਲੋਂ ਆਪਾਂ ਪ੍ਰਸ਼ਾਦਾ ਪਾਣੀ ਛਕਿਆ। ਤੇ ਇੱਕ ਆਪਣਾ ਉਹ ਪੰਜਾਬੀ ਭਰਾ ਖੜਾ ਵਾ, ਡਿਊਟੀ ਲੱਗੀ ਹੋਈ ਆ ਉਹ ਸਾਹਮਣੇ। ਹਾਂਜੀ ਬਾਈ ਜੀ। ਤੇ ਇਹ ਆਪਾਂ ਜੀ ਖੜੇ ਆ ਇੱਥੇ ਜਿੱਥੇ ਪਰਚੀ ਕੱਟਦੇ ਹੁੰਦੇ ਨੇ ਹਿਮਾਚਲ 'ਚ ਆਪਾਂ ਐਂਟਰੀ ਦੀ। ਹਿਮਾਚਲ ਦਾ ਬਾਰਡਰ ਪਿੱਛੇ ਲੰਘ ਗਿਆ। ਤੇ ਇੱਥੇ ਆਪਾਂ ਹੁਣ ਚੱਲਦੇ ਆਂ ਆਰਟੀਓ ਚੈੱਕ ਪੋਸਟ ਤੋਂ। ਆਪਾਂ ਹੁਣ ਤੁਹਾਨੂੰ ਅੱਗੇ ਜਿਹੜਾ ਕੱਲ ਦਿਖਾਉਂਦੇ ਵੀ ਹੋਟਲ ਆ ਇੱਕ, ਉਹ ਦਿਖਾਉਂਦੇ ਆ ਜਿੱਥੇ ਰੋਪਵੇ ਜਾਂਦੀ ਆ ਉੱਪਰ। ਤੇ ਆ ਮਗਰ ਜਿੱਥੇ ਪਰਚੀਆਂ ਕਟਾਉਂਦੇ ਨੇ, ਤੇ ਇਹਨੂੰ ਨਹੀਂ ਬਾਈ ਪਰਚੀ ਪੁਰਚੀ ਦੀ ਲੋੜ ਕੋਈ, ਇਹ ਤਾਂ ਐਵੇਂ ਹੀ ਜਾਊਗਾ ਬਿਨਾਂ ਪਰਚੀ ਤੋਂ। ਤੇ ਚੱਲੀਆਂ ਗੱਡੀਆਂ, ਜ਼ੋਰ ਲੱਗ ਰਿਹਾ ਬਈ। ਆ ਟਰੱਕਾਂ ਟਰੁੱਕਾਂ ਦਾ ਵਿਚਾਰਿਆਂ ਦਾ ਬਹੁਤ ਜ਼ਿਆਦਾ ਲੱਗਦਾ ਬਈ, ਐ ਇੱਕ ਗੇਅਰ 'ਚ ਜਾਂਦੇ ਨੇ। ਤਿੱਖੇ ਕੂਹਣੀ ਮੋੜ ਕਹਿੰਦੇ ਹੁੰਦੇ ਜਿਵੇਂ, ਕੂਹਣੀ ਮੋੜ ਨੇ ਪੂਰੇ। ਪਰੌਂਠਾ ਕਿਤੇ ਪਰ ਆਪਾਂ ਘਿਓ ਤਾਂ ਲਵਾਇਆ ਨਹੀਂ ਹੈਗਾ, ਖਾ ਤਾਂ ਲਿਆ। ਤੇ ਇਹ ਆਪਾਂ ਆ ਗਏ ਟਿੰਬਰ ਟ੍ਰੇਲ। ਇਹ ਵਾਲੀ ਜਿਹੜੀ ਮੈਂ ਗੱਲ ਕਰਦਾ ਸੀ ਕਿ ਉੱਪਰ ਰੋਪਵੇ ਜਾਂਦੀ ਆ ਇੱਕ ਟਰਾਲੀ। ਹੋਟਲ ਬਣਿਆ ਹੋਇਆ ਉੱਪਰ ਸਿਰੇ ਤੇ ਟੀਸੀ ਤੇ ਜਾ ਕੇ। ਇਹਦੇ ਜਾਣ ਦਾ ਹੀ ਮੈਨੂੰ ਲੱਗਦਾ ਚੌਦਾਂ ਪੰਦਰਾਂ ਸੌ ਰੁਪਏ ਜੇ ਤੁਸੀਂ ਉੱਦਾਂ ਵੀ ਜਾਣਾ ਲੈਂਦੇ ਨੇ। ਜਿਹੜਾ ਉੱਪਰ ਕਿਰਾਇਆ ਰਹਿਣਾ, ਰੈਂਟ ਰੂੰਟ, ਉਹ ਖਾਸੀ ਵੱਡੀ ਹੋ ਜਾਂਦੀ ਆ। ਤੇ ਇੱਕ ਵਾਰੀ ਅੱਗੇ ਮੇਰੇ ਯਾਦ ਆ ਇੱਥੇ ਰੁਕੇ ਸੀ ਅਸੀਂ, ਗੱਡੀ ਬਹੁਤ ਥੱਲੇ ਲਾਉਣੀ ਬੜੀ ਔਖੀ ਆ ਉੱਥੇ, ਮਸਾਂ ਚਾੜੀ ਸੀ ਗੱਡੀ ਉੱਪਰ। ਉਹ ਗੱਡੀ ਆਪਣੇ ਕੋਲ ਉਦੋਂ ਦੂਜੀ ਸੀ ਡਿਜ਼ਾਇਰ ਆਪਣੇ ਵਾਲੀ, ਉਹ ਗੱਡੀਆਂ ਫਿਰ ਹੌਲੀ ਹੌਲੀ ਚੜ੍ਹਦੀਆਂ ਤੁਹਾਨੂੰ ਪਤਾ। ਤੇ ਆਪਾਂ ਉੱਥੋਂ ਮੁੜ ਕੇ ਆਏ, ਕੱਟ ਤੋਂ ਘੁਮਾ ਕੇ ਲੈ ਕੇ ਫੇਰ ਇੱਧਰ ਆਇਆ ਮੈਂ, ਵੀਡੀਓ ਬਣਾ ਲਈ ਆ ਥੋੜੀ। ਤੇ ਆਹ ਵਾ ਭਾਈ ਖਾਸਾ ਮਹਿੰਗਾ ਹੋਟਲ ਆ ਇਹ ਟੀਸੀ ਤੇ, ਪਰਮਾਣੂ ਵੱਜਦਾ ਇਹ, ਪਰਮਾਣੂ ਇਲਾਕਾ। ਰਮੇਸ਼ ਕੇ ਮਸ਼ਹੂਰ ਮੱਖਣ ਵਾਲੇ ਕੁਲਚੇ ਛੋਲੇ, ਤੇ ਨਾਲ ਮੁੰਡਾ ਜੂਸ ਦਾ ਇੰਤਜ਼ਾਮ ਵੀ ਕਰੀ ਫਿਰਦਾ ਵਾ। ਤੇ ਆਹ ਖੜੀ ਆਪਣੀ ਬੱਗੀ।
ਤੇ ਆਹ ਭਾਈ ਆਪਣਾ ਚੈਨਲ ਆ, ਜਿਹਨੇ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਜਰੂਰ ਕਰਿਓ। ਤੇ ਇਹ ਬਾਈ ਦਾ ਪੰਜਾਬੀ ਮੁਸਾਫਰ। ਆਪਾਂ ਨਾ ਉੱਥੋਂ ਕੁਲਚੇ ਖਾ ਕੇ ਹਜੇ ਪਿੱਛੋਂ ਤਕਰੀਬਨ ਮੈਨੂੰ ਲੱਗਦਾ ਦੋ ਢਾਈ ਕਿਲੋਮੀਟਰ ਆਏ ਹੋਵਾਂਗੇ। ਆਹ ਰੋਡ ਆਉਂਦਾ ਜਿਹੜਾ ਪਿੱਛੇ ਆਪਾਂ ਕੁਲਚਾ ਨਹੀਂ ਸੱਚ, ਆਹ ਜੂਸ ਪੀਤਾ ਸੀ ਆਪਾਂ ਉੱਥੇ, ਆਹ ਕਿੰਨੂ ਜੇ ਦਾ। ਤੇ ਮੈਂ ਇਹਨੂੰ ਪਿੱਛੇ ਕਹੀ ਜਾਂਦਾ ਗੁਰਵਿੰਦਰ ਨੂੰ ਕਦੋਂ ਦਾ, ਮੈਂ ਯਾਰ ਕੌਫੀ ਪੀਂਦੇ ਆ ਜਾਂ ਇਹਨੂੰ ਜੂਸ ਪੀ ਲਿਆ। ਇਹ ਤੋਂ ਦੋ ਢਾਈ ਕਿਲੋਮੀਟਰ ਤੇ ਆ ਕੇ ਬਾਈ ਸੀ ਕੌਫੀ ਆ ਸਟਾਲ ਲੱਗੀ ਆ ਪਹਾੜੀ ਜੀ ਤੇ, ਠਾਕੁਰ ਮੈਗੀ ਪੁਆਇੰਟ। ਤੇ ਆ ਚਲਿਆ ਜਾਂਦਾ ਸੋਲਨ ਸ਼ਿਮਲਾ। ਸੋਲਨ ਮੈਨੂੰ ਲੱਗਦਾ ਹਜੇ ਵੀ ਬਾਈ ਤੇਈ ਕਿਲੋਮੀਟਰ ਘੱਟੋ ਘੱਟ ਬਾਈ ਜਾਂ ਤੇਈ ਹੈਗਾ ਵਾ। ਤੇ ਟਾਈਮ ਸਾਨੂੰ ਦੇਖ ਲਓ ਹੁਣ, ਨਾ ਕੋਈ ਵੀਡੀਓ ਐਡੀਟਿੰਗ ਹੋਈ ਅੱਜ ਤੱਕ, ਕੁਝ ਵੀ ਨਹੀਂ ਹੋਇਆ ਹੈਗਾ, ਕਿਉਂਕਿ ਇੱਕੋ ਦਮ ਚੜ੍ਹਾਈ ਮਤਲਬ ਕਿ ਬਹੁਤ ਜ਼ਿਆਦਾ ਆ ਗਈ ਸੀਗੀ। ਮੈਂ ਨਾ ਮੂਹਰੋਂ ਹਜੇ ਲੋ ਗੇਅਰ ਨਹੀਂ ਪਾਇਆ ਸੀਗਾ ਤੀਜਾ, ਤੇ ਇੱਥੇ ਆ ਕੇ ਹਜੇ ਪਾਇਆ। ਜਦੋਂ ਜਮਾਂ ਹੀ ਬੱਸ ਹੋ ਗਈ ਨਾ, ਫੇਰ ਮੈਂ ਸਿੱਟਿਆ ਆ ਕੇ ਵੀ ਹੁਣ ਨਹੀਂ ਕੰਮ ਚੱਲਣਾ, ਫੇਰ ਕਿਤੇ ਇੱਥੇ ਤੱਕ ਪਹੁੰਚਿਆ ਇਹ। ਹੁਣ ਅੱਗੇ ਦੇਖਦੇ ਹਾਂ, ਅੱਗੇ ਅਹ ਅਨੁਮਾਨ ਆ ਵੀ ਕਹਿੰਦੇ ਸਿੱਧੀਆਂ ਚੜ੍ਹਾਈਆਂ ਨੇ। ਲਾਉਨੇ ਆ ਮੱਥਾ, ਕੋਈ ਨਾ ਦੇਖਦੇ ਆ ਹੁਣ। ਜਾਣਾ ਤਾਂ ਹੈਗਾ ਹੀ ਆ ਜਦੋਂ ਐਡਾ ਵੱਡਾ ਪੰਗਾ ਲਿਆ ਵਾ, ਐ ਰਾਹ 'ਚੋਂ ਤਾਂ ਨਹੀਂ ਮੁੜਦੇ ਆਪਾਂ, ਸਿਰੇ ਤੇ ਪਹੁੰਚਾਂਗੇ। ਪੀ ਲਈਏ ਕੌਫੀ ਤੇ ਅੱਗੇ ਕਰਦੇ ਆ ਗੱਲਾਂ ਬਾਤਾਂ। ਜੇ ਉਹ ਕਾਲਕਾ ਵਾਲਾ ਪੁਆਇੰਟ ਜਿਹੜਾ ਆਪਣਾ ਆਇਆ ਵਾ, ਉਹ ਕੀ ਰੇਲਵੇ ਸਟੇਸ਼ਨ ਜਿਹੜਾ ਕਾ- ਰੇਲ ਜਾਂਦੀ ਆ ਨਾ ਕਾਲਕੇ ਤੋਂ ਸ਼ਿਮਲੇ, ਉਹ ਜੇ ਰਸਤੇ ਵਿੱਚ ਦਿਖਿਆ ਤੁਹਾਨੂੰ ਉਹ ਜ਼ਰੂਰ ਆਪਾਂ ਦਿਖਾ ਦਾਂਗੇ। ਜੇ ਆਪਾਂ ਬ- ਪੁੱਛ ਲੈਂਦੇ ਹਾਂ ਕਿਸੇ ਤੋਂ, ਇੱਥੋਂ ਜਾਣਕਾਰੀ ਲੈਂਦੇ ਹਾਂ ਉਹਦੇ ਬਾਰੇ ਵੀ। ਆਪਾਂ ਆ ਗਏ ਜੀ ਧਰਮਪੁਰ। ਧਰਮਪੁਰ ਜ਼ਿਆਦਾ ਤੁਸੀਂ ਜਾਣਦੇ ਹੀ ਹੋ ਵੀ ਧਰਮਪੁਰ ਆਪਣਾ ਇੱਥੋਂ ਰਾਹ ਮੁੜਦਾ, ਆਪਣੇ ਕਸੌਲੀ ਨੂੰ ਰਾਹ ਮੁੜਦਾ, ਧਰਮਪੁਰ ਨੂੰ, ਧਰਮਪੁਰ ਤੋਂ ਕਸੌਲੀ ਨੂੰ ਰਾਹ ਮੁੜਦਾ। ਦਿਮਾਗ ਥੋੜਾ ਜਿਹਾ ਹਨਾ ਉਹ ਹੋ ਗਿਆ। ਰਾਹ ਮੁੜਦਾ ਤੁਹਾਨੂੰ ਦਿਖਾਉਣਾ ਮੈਂ। ਤੇ ਇਹ ਵਾਲਾ ਰਾਹ ਚਲਿਆ ਜਾਂਦਾ ਵਾ ਆ, ਮੇਰੇ ਹੁਣ ਨਾਲ ਹੀ ਆਊਗਾ। ਇੱਥੋਂ ਕਸੌਲੀ ਤਕਰੀਬਨ ਹੋਊਗਾ ਪੰਦਰਾਂ ਵੀਹ ਕਿਲੋਮੀਟਰ ਜ਼ਿਆਦਾ ਤੋਂ ਜ਼ਿਆਦਾ, ਇੰਨਾ ਕੀ ਹੋਊਗਾ। ਆਹ ਰਾਹ ਮੁੜਦਾ ਜੀ ਕਸੌਲੀ ਨੂੰ ਧਰਮਪੁਰ ਤੋਂ। ਆ ਚੌਂਕ ਇੱਥੇ ਬਣਿਆ ਹੋਇਆ, ਚੌਂਕ ਦੇ ਨਾਲ ਹੀ, ਆ ਚੌਂਕ ਦੇ ਨਾਲ ਹੀ ਮੁੜ ਜਾਂਦਾ ਰਾਹ। ਤੇ ਸੋਲਨ ਇੱਥੋਂ ਤਕਰੀਬਨ ਹੋਊਗਾ ਸੋਲਾਂ ਸਤਾਰਾਂ ਕਿਲੋਮੀਟਰ ਹਜੇ। ਆ ਨਾ ਜ਼ਿਆਦਾ ਜਿਵੇਂ ਕਈ ਵਾਰੀ ਕੱਚੇ ਜਿਹੇ ਪਹਾੜ ਹੁੰਦੇ ਨੇ, ਉੱਥੇ ਨਾ ਜਾਲ ਜਿਹਾ ਬੰਨ੍ਹ ਦਿੰਦੇ ਨੇ, ਤੇ ਤਾਂ ਕਰਕੇ ਜਿਵੇਂ ਰੋੜੇ ਰਾੜੇ ਨਾ ਮਾੜੇ ਥੋੜੇ ਬਹੁਤੇ ਡਿੱਗੀ ਜਾਂਦੇ ਨੇ, ਤੇ ਉਹ ਬਚਾਅ ਹੋ ਜਾਂਦਾ ਫਿਰ ਗੱਡੀਆਂ ਗੁੱਡੀਆਂ ਦਾ, ਮੋਟਰਸਾਈਕਲ ਵਾਲਿਆਂ ਦਾ। ਤੇ ਜਿਵੇਂ ਆਹ ਰੇ ਇਹ ਤੇ ਵੀ ਹਜੇ ਕੰਮ ਇਹਦਾ ਸਟਾਰਟ ਹੋਣਾ ਵਾ, ਇਹ ਵੀ ਡਿੱਗਿਆ ਹੋਇਆ ਥੋੜਾ ਜਿਹਾ ਕੱਚਾ ਜਿਹਾ। ਇਦਾਂ ਪਿੱਛੇ ਕਾਫੀ ਸੀਗੇ। ਤੇ ਧਰਮਪੁਰ ਥੋੜਾ ਜਿਹਾ ਕਸਬਾ, ਛੋਟਾ ਜਿਹਾ ਸ਼ਹਿਰ ਆ।
ਮਿਲਦੇ ਹਾਂ ਹੁਣ ਆਪਾਂ ਅਗਲੀ ਲੋਕੇਸ਼ਨ ਤੇ। ਇਧਰੋਂ ਆਪਾਂ ਨਾ ਧਰਮਪੁਰੋਂ ਚੱਲ ਕੇ ਇੱਥੇ ਦਗਸ਼ਈ ਦਾ ਰਾਹ ਮੁੜਦਾ ਵਾ। ਦਗਸ਼ਈ ਜਿਹੜੇ ਆਏ ਨੇ ਉਹਨਾਂ ਨੂੰ ਪਤਾ ਹੀ ਹੋਊਗਾ। ਤੇ ਦਗਸ਼ਈ ਇੱਕ ਜੀ ਆਪਣਾ ਉਹ ਵੀ ਆ, ਇੱਥੇ ਮਿਲਟਰੀ ਦਾ ਏਰੀਆ, ਛਾਉਣੀ ਆ, ਤੇ ਇੱਕ ਮੈਡੀਟੇਸ਼ਨ, ਵਿਸ਼ਵਾਸ ਮੈਡੀਟੇਸ਼ਨ ਸ਼ਾਇਦ ਤੁਸੀਂ ਸੁਣਿਆ ਹੋਊਗਾ, ਤੇ ਉਹ ਰਾਹ ਜਾਂਦਾ ਜੀ ਉੱਥੇ, ਤੇ ਬਹੁਤ ਹੀ ਜ਼ਿਆਦਾ ਸੋਹਣਾ ਉਹ ਏਰੀਆ ਵਾ। ਉੱਥੇ ਮੈਡੀਟੇਸ਼ਨ ਦੇ ਸਮਾਗਮ ਵੀ ਹੁੰਦੇ ਰਹਿੰਦੇ ਨੇ ਇਹ ਜਗ੍ਹਾ ਤੇ। ਆਹ ਰਾਹ ਮੁੜਦਾ ਜੀ ਧਰਮਪੁਰ ਤੋਂ ਤਕਰੀਬਨ ਦੋ ਕੁ ਕਿਲੋਮੀਟਰ, ਡੇਢ ਦੋ ਕਿਲੋਮੀਟਰ ਅੱਗੇ ਆ ਕੇ ਗਲਾਈ ਤੇ ਉਹ ਉੱਪਰ ਨੂੰ ਚੜ੍ਹਦਾ ਰਾਹ। ਤੇ ਗੁਰਵਿੰਦਰ ਵੀ ਖੜ ਗਿਆ। ਹੁਣ ਆਪਾਂ ਉਹ ਕਹਿੰਦਾ ਸੇਬ ਖਾ ਲਈਏ, ਸੇਬ ਕੱਟ ਲਈਏ ਹੁਣ ਇੱਕ ਇੱਕ। ਆਏ ਕੀ ਕਹਿੰਦੇ ਆ ਗੋਡੇ ਫਿਰ ਹੈ। ਚੀਕੂ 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 ਤਾਂ ਹੈ ਨਹੀਂ ਯਾਰ ਆਪਣੇ ਕੋਲੇ। ਆਪਾਂ
ਚੀਕੂ ਮੰਗਦੇ, ਚੱਲ ਚੀਕੂ ਰਹਿਣ ਦਿੰਦੇ ਆ, ਸੇਬ ਖਾ ਲੈ।
ਹਾਂ ਸੇਬ ਯਾਰ, ਆਹ ਦੇ ਕਿੰਨੀ ਪਾਲਿਸ਼ ਲੱਗੀ, ਧੋ ਇਹਨੂੰ
ਇੱਧਰ ਪੰਜੀਰੀ।
ਇਹਨੂੰ ਪਾਲਿਸ਼ ਆ ਦੇ ਚੈੱਕ ਨਹੀਂ ਕੀਤੀ ਤਾਂ ਤੂੰ ਕੱਲ ਉਵੇਂ ਹੀ ਖਾ ਗਿਆ ਸੀ ਉਹ। ਆ ਪਾਲਿਸ਼ ਦੇ ਪਾਲਿਸ਼ ਕਿੰਨੀ ਇਹਨੂੰ। ਚਲੋ ਸੇਬ ਕਾ ਤਾਂ ਹੀ ਇਹ ਚਮਕਾ ਚਮਕਾ ਰੱਖਦੇ ਨੇ, ਦੇਖ ਲਾ ਸੇਬ।
ਦੇਖਦੇ ਦੇਖਦੇ ਆ ਫਿਰ।
ਹਾਂ, ਸੇਬ ਤਾਂ ਕਹਿੰਦੇ ਡਾਕਟਰ ਦੱਸਦੇ ਹੁੰਦੇ ਨੇ ਵੀ ਸੇਬ ਖਾਣਾ। ਉਹ ਤਾਂ ਭਾਈ ਜੇ ਨਾ ਘਰੇ ਲੈ ਜਾਂਦੇ, ਉਹ ਤੇਰਾ ਨਹੀਂ ਇਹ, ਉਹ ਬਿਮਾਰ ਆ ਦੂਜਾ ਬੰਦਾ, ਉਹਦੇ ਉਹਦੇ ਵਾਸਤੇ ਆ ਇਹ ਸੇਬ, ਤੇਰਾ ਸੇਬ ਨਹੀਂ ਹੈਗਾ ਇਹ।
ਵਨ ਐਪਲ ਵਨ ਮਰੀਜ਼ ਦਾ ਮਰੀਜ਼ ਦਾ ਮਰੀਜ਼ ਦਾ ਸੇਬ।
ਹੈ
ਮਰੀਜ਼ ਵਾਸਤੇ ਸੇਬ ਹਸਪਤਾਲ ਤੇ ਆ ਬਾਹਰ ਬਰਗਰ।
ਹਾਂ ਹਾਂ, ਬਰਗਰ ਬੁਰਗਰ ਤਾਂ ਪਹਿਲਾਂ ਖਾਦੇ ਨੇ, ਹੁਣ ਤਾਂ ਨਹੀਂ।
ਨਹੀਂ ਨਹੀਂ ਆਪਾਂ ਨਹੀਂ, ਮਤਲਬ ਹੁਣ ਬਥੇਰਾ ਚੱਲਦਾ ਕੰਮ।
ਹਾਂ, ਆ ਲੈ
ਪੰਜੀਰੀ ਵੀ ਖੁੱਲ ਗਈ ਆ।
ਚੱਕ ਵੀ, ਪੰਜੀਰੀ ਵਾਲਾ ਡੱਬਾ ਵੀ ਖੁੱਲ ਗਿਆ ਤੇ ਸਿਓ ਵੀ। ਕਿਵੇਂ ਆ ਸਿਓ? ਵਧੀਆ ਪਏ ਨੇ ਬਾਈ, ਪਰਸੋਂ ਦੇ ਪਏ ਨੇ ਇਹ। ਪਰਸੋਂ ਦੇ ਕਿ ਪਰਸੋਂ ਦੇ ਸਿਓ ਪਏ ਨੇ, ਪਰਸੋਂ ਦੇ। ਜਿਹੜਾ ਆਹ ਨਾਈਫ ਆਪਣੇ ਕੋਲੇ, ਇਹ ਉਹੀ ਜਿਹੜਾ ਡੀਕੈਥਲਨ ਤੋਂ ਲਿਆ ਸੀ ਆਪਾਂ। ਬਹੁਤ ਵਧੀਆ ਚੀਜ਼ ਹੈ, ਛੋਟਾ ਸਾਈਜ਼ ਹੈ ਸਭ ਤੋਂ, ਸੱਤ ਸੌ ਦਾ ਆ ਜਾਂਦਾ। ਵੱਡੇ ਵੱਡੇ ਤਾਂ ਕੀ ਕਰਨੇ ਨੇ ਉਹ ਜਿਹੜੇ ਇਹਦੇ ਨਾਲ ਸਬਜ਼ੀ ਸੁਬਜ਼ੀ ਵੀ ਇਹਦੇ ਨਾਲ ਵਧੀਆ ਕੱਟੀ ਜਾਂਦੀ ਹੈ, ਫੋਲਡ ਹੋ ਜਾਂਦਾ ਤੇ ਆਪਾਂ ਇਹ ਕੋਲੇ ਰੱਖ ਸਕਦੇ ਹਾਂ, ਕੋਈ ਉਹ ਨਹੀਂ ਹੈਗੀ। ਨਾਲੇ ਸੇਫਟੀ ਸੂਫਟੀ ਵਜੋਂ ਹਨਾ ਕੰਮ ਆ ਜਾਂਦਾ ਕਿ ਨਹੀਂ?
ਹੂੰ ਕੰਮ ਵੱਡੇ ਕਰਦਾ ਹੈ, ਛੋਟਾ ਹੈ।
ਹਾਂ, ਸਾਰੇ ਕੰਮ ਆ ਜਾਂਦਾ ਇਹ। ਲੈ ਇੱਧਰ ਤਾਂ ਆ ਕੇ ਯਾਰ ਰੰਗ ਹੀ ਬਦਲ ਗਏ, ਰੰਗ ਭਾਗ ਹੀ ਲੱਗ ਗਏ। ਦੇਖੋ ਹੈ ਜਾਂ ਕਿ ਨਹੀਂ ਗੱਲਬਾਤ। ਦੇਖੋ ਆਪਾਂ ਜਮੇ ਹੌਲੀ ਹੌਲੀ ਸਾਈਡ ਤੇ ਜਾ ਰਹੇ ਹਾਂ, ਸਲੋ ਸਾਈਡ ਤੇ, ਕੱਚੇ ਤੇ। ਇੱਧਰ ਪੂਰੀ ਸੇਫਟੀ ਆ, ਇਹਦੇ ਨਾਲ ਨਾਲ ਇੱਥੇ ਜਾ ਰਹੇ ਆ।
ਤੇ ਆਪਾਂ ਖੜ ਕੇ ਆਨੰਦ ਮਾਣਦੇ ਆ। ਤੇ ਇਧਰੋਂ ਆਪਾਂ ਸੇਬ ਖਾ ਕੇ ਤੁਰੇ ਆ, ਪੰਜੀਰੀ ਵਗੈਰਾ, ਤੇ ਅੱਗੇ ਤਾਂ ਰੰਗ ਭਾਗ ਹੀ ਲੱਗੇ ਪਏ ਨੇ। ਕਹਿੰਦੇ ਜਦੋਂ ਆਹ ਦਰਖਤ ਜੇ ਦਿਖਣ ਲੱਗ ਜਾਣ ਆਹ ਵੱਡੇ ਵੱਡੇ, ਸਮਝ ਲਓ ਵੀ ਠੰਡ ਆ ਜਿਹੜੀ ਉਹ ਵੱਧ ਚੁੱਕੀ ਆ ਤੇ ਤੁਸੀਂ ਉਚਾਈ ਤੇ ਹੋ। ਤੇ ਇੱਧਰ ਬਾਈ ਵੀਰ ਆਪਣਾ ਹਿਮਾਚਲੀ ਇੱਕ ਫਲ ਫਰੂਟ ਜੂਸ ਵਗੈਰਾ ਪਾਣੀ ਉਹ ਵੇਚੀ ਜਾਂਦਾ। ਸਫ਼ਰ ਹੈਗਾ ਤਕਰੀਬਨ ਪੰਦਰਾਂ ਕੁ ਕਿਲੋਮੀਟਰ, ਸਾਢੇ ਪੰਦਰਾਂ। ਟਾਈਮ ਕਿੰਨਾ ਲੱਗਦਾ ਹੁਣ ਗੱਲ ਇੱਥੇ ਆ ਕੇ ਮੁੱਕਦੀ ਆ। ਤੇ ਬੰਦਾ ਆਪਣਾ ਦੂਜਾ ਆਹ ਆ ਗਿਆ, ਆ ਜਾ ਵੀ ਆ ਜਾ। ਤੇ ਗੁਰਵਿੰਦਰ ਨੇ ਵੀ ਕਹਿਤਾ, ਕਹਿੰਦਾ ਠੰਡਾ ਹੁੰਦਾ ਜਾਂਦਾ ਕੰਮ। ਮੈਂ ਕਿਹਾ ਮੈਂ ਤਾਂ ਹਜੇ ਕਹਿ ਕੇ ਹੀ ਹਟਿਆ ਵੀ ਜਦੋਂ ਲੰਬਾ ਜਿਹਾ ਦਰਖਤ ਆ ਜਾਣ ਸਮਝ ਲਓ ਕੰਮ ਹੋ ਗਿਆ, ਠੰਡ ਆ ਗਈ ਆ। ਹਾਂ, ਕੰਮ ਖਤਰੇ ਵਾਲਾ ਹੀ ਆ ਹੁਣ। ਤੇ
ਲੱਗਦਾ ਦੂਜੇ ਕੋਟ ਕੱਢਣੇ ਨਾ ਪੈ ਜਾਣ ਕਿਤੇ।
ਬਾਈ ਹਾਂ, ਬਸ ਉਹ ਤਾਂ ਕੱਢਣੇ ਪੈਣਗੇ ਹੁਣ ਦੂਜੇ ਕੋਟ।
ਪਰ ਪਹਾੜ ਮੈਨੂੰ ਲੱਗਦਾ ਨਹੀਂ ਕੱਢ ਦੇਣਗੇ ਜੇ ਸਾਈਕਲ ਚਲਾਈ ਫਿਰ,
ਹਾਂ, ਇਹ ਵੀ ਗੱਲ ਸਹੀ ਆ ਤੇਰੀ, ਬਿਲਕੁਲ।
ਕਿਉਂਕਿ ਫਿਰ ਜ਼ੋਰ ਲੱਗੀ ਜਾਂਦਾ।
ਹਾਂ, ਹੁਣ ਤਾਂ ਐਂ ਆ ਵੀ ਸਾਈਕਲ 'ਚ ਕੋਈ ਬੈਟਰੀ ਬੂਟਰੀ ਹੋਵੇ ਤੇ ਰੇਸ ਦਈਏ ਤੇ ਖਿੱਚ ਦਈਏ ਸਿੱਧਾ ਸੋਲਨ ਨੂੰ, ਪਰ ਇਹ ਨਾ ਮੁਮਕਿਨ ਆ ਤੇ ਨਾ ਹੀ ਆਪਾਂ ਇਹ ਕਰਨਾ ਹਨਾ।
ਔਰ ਆਹੀ ਫੱਟੇ ਚੱਕਾਂਗੇ। ਜੇ ਕੋਈ ਕਹਿੰਦਾ ਵੀ ਸਾਈਕਲ ਮਹਿੰਗਾ, ਤਾਂ ਇਹਦੀ ਇਹੀ ਖਾਸੀਅਤ ਹੈ ਬਈ।
ਬਸ ਹਾਂ
ਬਸ
ਚਲੋ ਸਾਈਕਲ ਤਾਂ ਠੀਕ ਆ ਜਿਹੋ ਜਿਹਾ ਵੀ ਆ, ਪਰ ਆਪਾਂ ਪਹੁੰਚਣਾ ਸਾਈਕਲ ਤੇ ਹੀ ਆ।
ਚੜੇ ਜਾਂਦੇ ਆ, ਮਤਲਬ ਕਹਿਣ ਦਾ ਮਤਲਬ ਦੇਸੀ ਨਾਲੋਂ ਫਾਇਦਾ ਇਹਨਾਂ ਦਾ।
ਹਾਂ ਬਿਲਕੁਲ ਬਿਲਕੁਲ। ਆ ਦੇਖੋ ਨਾ ਪਿੱਛੇ ਗਿਆਰਾਂ ਕਿਲੋਮੀਟਰ ਸੀਗਾ ਸੋਲਨ, ਤੇ ਦੇਖੋ ਆ ਅਸੀਂ ਸੱਤ ਅੱਠ ਕਿਲ ਆ ਜਿਹੜਾ ਸੱਤ ਅੱਠ ਕਿਲੋਮੀਟਰ ਆ, ਮੈਨੂੰ ਲੱਗਦਾ ਉਹੀ ਕੱਢਤਾ ਅਸੀਂ ਦਸ ਕੁ ਮਿੰਟ ਚ, ਕਿਉਂਕਿ ਢਲਾਣ ਹੀ ਆ, ਹੌਲੀ ਹੌਲੀ ਆਏ ਆ। ਦੇਖੋ ਥੋੜੇ ਜਿਹੇ ਮੇਰੇ ਨਾ ਬ੍ਰੇਕ ਆ ਪ੍ਰੈਸ ਕੀਤੇ ਨੇ, ਦੱਬੇ ਹੋਏ ਨੇ। ਤੇ ਆਹ ਸਾਹਮਣੇ ਸੋਲਨ ਦਿਖ ਰਿਹਾ ਵਾ, ਕਰ ਲਓ ਦਰਸ਼ਨ ਸੋਲਨ ਦੇ। ਸੋਲਨ ਕਿੰਨਾ ਰਹਿ ਗਿਆ? ਸੱਤ ਲਿਖਿਆ ਹੋਇਆ, ਪਰ ਆਹ ਸਾਹਮਣੇ ਸੋਲਨ ਹੀ ਆ ਜੀ। ਤੇ ਮੈਂ ਜ਼ੂਮ ਕਰਦਾ ਇੱਕ ਮਿੰਟ। ਤੇ ਆਹ ਵਾਲਾ ਆ ਜੰਪ ਜੇ ਆਉਂਦੇ ਨੇ ਕਾਫੀ। ਬਈ ਠੰਡ ਮੈਂ ਕਹਿੰਦਾ ਇੰਨੀ ਕੁ ਠੰਡ ਆ ਨਾ, ਇੰਨੀ ਕੁ ਜ਼ਿਆਦਾ। ਤੇ ਪਹਿਲਾਂ ਮੈਂ ਪਿੱਛੇ ਖੜਿਆ ਵੀ ਮੈਂ ਇੱਕ ਵਾਰੀ ਜੈਕਟ ਕੱਢ ਲਵਾਂ, ਕੱਢਣੀ ਤਾਂ ਪੈਣੀ ਆ, ਉੱਥੇ ਗੁਰਦੁਆਰਾ ਸਾਹਿਬ ਜਾ ਕੇ ਕੱਢਦੇ ਆ। ਆ ਜਿਹੜਾ ਤੁਹਾਡੀ ਹੁਣ ਸਕਰੀਨ ਤੇ ਦਿਖ ਰਿਹਾ ਸ਼ਹਿਰ ਆ ਜੀ ਸੋਲਨ, ਪਿੱਛੋਂ ਵੀ ਦਿਖਾਇਆ ਸੀਗਾ। ਧੁੱਪ ਪੈ ਰਹੀ ਆ ਪਹਾੜਾਂ ਤੇ, ਬਹੁਤ ਸੋਹਣਾ ਲੱਗ ਰਿਹਾ। ਤੇ ਇੱਥੇ ਆਪਾਂ ਗੁਰਦੁਆਰਾ ਸਾਹਿਬ ਆ ਇੱਕ ਕਿਲੋਮੀਟਰ ਸਾਹਮਣੇ ਜਾ ਕੇ ਉੱਥੇ ਕਰਦੇ ਆ ਅੱਜ ਦਾ ਟਿਕਾਣਾ, ਤੇ ਕਮਰਾ ਲੈਂਦੇ ਆ, ਵੀਡੀਓ ਐਡਿਟ ਕਰਨੀ ਆ, ਤੇ ਉਸ ਤੋਂ ਬਾਅਦ ਆਪਾਂ ਬਾਕੀ ਗੱਲਬਾਤ ਉੱਥੇ ਪਹੁੰਚ ਕੇ ਕਰਦੇ ਆ। ਗੁਰਦੁਆਰਾ ਸਾਹਿਬ ਦੀ ਲੋਕੇਸ਼ਨ ਚੈੱਕ ਕਰੋ, ਸੋਲਨ, ਗੁਰਦੁਆਰਾ ਸਿੰਘ ਸਭਾ ਸਪੂਰਨ, ਸੋਲਨ, ਹਿਮਾਚਲ ਪ੍ਰਦੇਸ਼। ਤੇ ਉਹ ਬਾਬਾ ਜੀ ਬੈਠੇ ਨੇ ਸਾਹਮਣੇ, ਉਹਨਾਂ ਨਾਲ ਗੱਲਬਾਤ ਚੱਲ ਰਹੀ ਆ, ਫੋਨ ਅਸੀਂ ਲਾ ਲਿਆ। ਤੇ ਇਧਰੋਂ ਆਪਾਂ ਜਿਹੜਾ ਸ਼ਿਮਲੇ ਨੂੰ ਰੋਡ ਜਾਂਦਾ ਉੱਥੋਂ ਅੰਦਰ ਨੂੰ ਸੌ ਦੋ ਸੌ ਡੇਢ ਸੌ ਮੀਟਰ ਅੰਦਰ ਨੂੰ ਆਇਆ, ਤੇ ਫੋਨ ਲਾਇਆ ਸੀਗਾ, ਬਾਬਾ ਜੀ ਕਹਿੰਦੇ ਵੀ ਸੌ ਇੱਕ ਸੌ ਵੀਹ ਰੁਪਏ ਇੱਕ ਜਾਣੇ ਦੇ ਹੁੰਦੇ ਨੇ, ਤੁਸੀਂ ਰਹਿ ਸਕਦੇ ਹੋ। ਆਧਾਰ ਕਾਰਡ ਤੁਹਾਨੂੰ ਇੱਥੇ ਕੰਪਲਸਰੀ ਹੋਊਗਾ, ਜਿਹੜਾ ਜ਼ਰੂਰੀ ਆ। ਤੇ ਉਸ ਹਿਸਾਬ ਨਾਲ ਗੱਲਬਾਤ ਕੀਤੀ ਤੇ ਮਿਲ ਜੂ। ਆਪਾਂ ਜਾਂਦੇ ਆ ਉੱਪਰ ਨੂੰ, ਹੁਣ ਸਮਾਨ ਸਮੂਨ ਰੱਖਦੇ ਆ। ਮੇਨ ਗੇਟ ਤੋਂ ਨਾ ਇੱਥੋਂ ਨਾਲ ਹੀ ਥੱਲੇ ਉਤਰ ਕੇ ਬਸ ਆ ਥੱਲੇ ਇੱਧਰ ਆ ਜਾਣਾ ਤੇ ਨਾਲ ਹੀ ਬਾਬਾ ਜੀ ਕਹਿੰਦੇ ਇੱਥੇ ਦੋ ਰੂਮ ਦਿਖਾਈ ਸਾਨੂੰ, ਕਹਿੰਦੇ ਜਿਹੜਾ ਮਰਜ਼ੀ ਲੈ ਲਓ ਬਈ। ਇੱਕ ਸੌ ਵੀਹ ਰੁਪਏ ਲਏ ਨੇ ਇੱਕ ਜਾਣੇ ਦੇ, ਠੀਕ ਆ। ਇੱਕ ਆਹ ਦਿਖਾਇਆ ਸੀ, ਹਨੇਰਾ ਪਿਆ ਤੇ ਮੈਨੂੰ ਆਏਂ ਆ ਵੀ ਆ ਥੋੜ੍ਹਾ ਜਿਹਾ ਇੱਧਰ ਠੀਕ ਸੀਗਾ ਨਾ, ਮੈਂ ਵੀ ਵਿਊ ਆ ਜਾਂ ਦਿਖ ਜਾਂਦਾ, ਪਰ ਵਿਊ ਤਾਂ ਕੀ ਆ, ਦੁਕਾਨਾਂ ਦਕੂਨੇ ਨੇ ਇੱਧਰ ਮਾੜੇ ਮੋਟੇ, ਇੱਕ ਦੋ ਦਰਖਤ ਜਿਹੇ ਨੇ। ਠੀਕ ਆ, ਬਸ ਆਹ ਲੈ ਲਿਆ ਰੂਮ, ਤਿੰਨ ਸਿੰਗਲ ਬੈੱਡ ਨੇ, ਸਹੀ ਆ। ਸਮਾਨ ਰੱਖਤਾ, ਵੀਡੀਓ ਐਡਿਟ ਕਰਦੇ ਆ, ਪ੍ਰਸ਼ਾਦਾ ਪਾਣੀ ਛਕਦੇ ਆ, ਸਮਾਪਤੀ ਕਰਦੇ ਆ ਬਾਅਦ ਵਿੱਚ। ਤੇ ਇੱਧਰੋਂ ਆਪਾਂ ਦੁੱਧ ਪੀ ਕੇ ਆਏ ਆ ਜੀ ਅੱਜ ਥੋੜ੍ਹੀ ਮੋਟੀ, ਮੈਂ ਕਿਹਾ ਚੱਲ ਅੱਜ ਪੀ ਲਈਏ ਦੁੱਧ ਬਾਅਦ। ਤੇ ਆਹ ਗੁਰਦੁਆਰਾ ਸਾਹਿਬ ਪਹਿਲਾਂ ਤਾਂ ਮੇਰੇ ਤੋਂ ਨਾਮ ਗਲਤ ਪੜ੍ਹਿਆ ਗਿਆ ਸੀ, ਇਹ ਸਪੂਰਨ ਨਹੀਂ ਹੈਗਾ, ਸਪਰੂਨ ਆ, ਸਪਰੂਨ ਸੋਲਨ ਹਿਮਾਚਲ ਪ੍ਰਦੇਸ਼। ਤੇ ਬਾਕੀ ਸਾਈਕਲ ਆਪਣੇ ਇੱਧਰ ਬਾਹਰੇ ਬੰਨੇ ਸੀਗੇ ਪਹਿਲਾਂ, ਬਾਬਾ ਜੀ ਕਹਿੰਦੇ ਜਦੋਂ ਗੇਟ ਬੰਦ ਕਰਾਂਗੇ ਭਾਈ ਅੰਦਰ ਕਰ ਦਿਓ ਉਦੋਂ, ਤੇ ਹੁਣ ਆਪਾਂ ਅੰਦਰ ਕਰਦੇ ਆ ਇਹ। ਬਾਕੀ ਪੈਂਦੇ ਆ ਨਾ, ਨੀਂਦ ਬਹੁਤ ਜ਼ਿਆਦਾ ਆਈ ਹੋਈ ਆ, ਸਮਾਪਤੀ ਰੂਮ 'ਚ ਜਾ ਕੇ ਕਰਦੇ ਆ। ਦਰਸ਼ਨ ਮੇਲਾ ਸਵੇਰੇ ਕਰਾਂਗੇ ਗੁਰਦੁਆਰਾ ਸਾਹਿਬ ਦਾ, ਤੇ ਗਰਮ ਪਾਣੀ ਜੇ ਲੋੜ ਹੋਈ ਇੱਥੋਂ ਆਉਂਦਾ, ਤੇ ਇੱਥੋਂ ਆਪਣਾ ਵਧੀਆ ਸਰ ਜੂਗਾ। ਤੇ ਹਜੇ ਜਿਹੜੀ ਆਪਣੀ ਡਰੈਸ ਆ ਇੱਦਾਂ ਹੀ ਆ, ਮੈਂ ਕਹਿੰਦਾ ਚਲੋ ਸਮਾਪਤੀ ਆਪਾਂ ਕਰ ਹੀ ਦਿੰਦੇ ਆ। ਤੇ ਅੱਜ ਸਫ਼ਰ ਤਕਰੀਬਨ ਆਪਣਾ ਰਿਹਾ ਚਾਲੀ ਕੁ ਕਿਲੋਮੀਟਰ ਦੇ ਕਰੀਬ ਜਿਹੜਾ ਆਪਣਾ ਸਫ਼ਰ ਸੀਗਾ ਅੱਜ। ਤੇ ਮਾਈਕ ਚੱਲਦੀ ਨਹੀਂ, ਮੈਂ ਇਹ 'ਚ ਹੀ ਬਣਾ ਰਿਹਾ ਵੀਡੀਓ। ਤੇ ਤਕ ਜਿਹੜੀ ਢਲਾਣ ਸੀਗੀ ਆਉਂਦੇ ਹੋਏ ਸੀਗੀ ਸੱਤ ਅੱਠ ਕਿਲੋਮੀਟਰ, ਬਹੁਤ ਉੱਥੇ ਜਾਣ ਦੀ ਸੰਭਲ ਕੇ ਥੋੜ੍ਹਾ ਜਿਹਾ ਆਉਣਾ ਪਿਆ ਆਪਾਂ ਨੂੰ ਉੱਥੋਂ ਢਲਾਣ ਤੋਂ। ਤੇ ਗੁਰਦੁਆਰਾ ਸਾਹਿਬ 'ਚ ਆ ਕੇ ਚਲੋ ਆਪਾਂ ਨੂੰ ਕਮਰਾ ਮਿਲ ਗਿਆ ਸੀ, ਇੱਕ ਸੌ ਵੀਹ ਕੁ ਰੁਪਏ ਇੱਕ ਜਾਣੇ ਦੇ ਲੈਂਦੇ ਨੇ। ਤੇ ਵੀਡੀਓ 'ਚ ਜਿੰਨਾ ਵੀ ਚਲੋ ਤੁਹਾਨੂੰ ਅੱਜ ਜਿੰਨਾ ਕੁ ਕੁਛ ਦਿਖਾਇਆ ਵਾ, ਉਮੀਦ ਆ ਵੀ ਵਧੀਆ ਲੱਗਿਆ ਹੋਊਗਾ, ਕਿਉਂਕਿ ਜਿਹੜਾ ਅਸਲ ਸਫ਼ਰ ਸ਼ੁਰੂ ਹੋਣਾ ਟਰੈਕ ਤੋਂ ਹੋਣਾ ਜਾਂ ਸ਼ਿਮਲੇ ਜਾ ਕੇ ਉੱਥੋਂ ਹੀ ਆਪਣਾ ਜਿਹੜਾ ਸਟਾਰਟ ਹੋਣਾ ਸਫ਼ਰ। ਤੇ ਵੀਡੀਓ ਨੂੰ ਜੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਤੇ ਦੋਸਤਾਂ ਮਿੱਤਰਾਂ ਨਾਲ ਸਾਂਝੀ ਜ਼ਰੂਰ ਕਰਿਆ ਕਰੋ। ਮਿਲਦੇ ਹਾਂ ਜੀ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ, ਰੱਬ ਰਾਖਾ।